ਹਾਏ ਹਾਏ ਰੱਬਾ, ਮੇਰੇ ਪੁੱਤ ਨੇ ਫੋਨ ਹੀ ਨਹੀਂ ਕੀਤਾ ਜਾ ਕੇ। ਪਤਾ ਨਹੀਂ ਕਿੱਥੇ ਹੋਣਾ ਵਾ, ਪਤਾ ਨਹੀਂ ਅਜੇ ਤੱਕ ਪਹੁੰਚੇ ਹੀ ਨਹੀਂ ਗੇ। ਕੀ ਕਰਾਂ ਹੁਣ ਮੈਂ? ਮੇਰਾ ਤਾਂ ਜੀਅ ਨੀ ਲੱਗਣ ਡਿਆ ਘਰ 'ਚ, ਨਾ ਕੋਈ ਕੰਮ ਕਰਨ ਨੂੰ ਜੀਅ ਕਰਨ ਡਿਆ ਵਾ। ਕਰਾਂ ਤੇ ਕਰਾਂ ਕੀ, ਸਮਝ ਨਹੀਂ ਆਉਣ ਡਈ।
ਕੀ ਗੱਲ ਆ, ਕੱਲੀ ਗੱਲਾਂ ਕਰੀ ਜਾਨੀ ਆ?
ਕੱਲੀ ਗੱਲਾਂ ਕਾਹਦੀਆਂ ਕਰਨੀਆਂ ਵਾ?
ਹੈਂ?
ਫੋਨ ਫੜ ਕੇ ਬੈਠੀ ਆ। ਸਵੇਰ ਦਾ ਮੁੰਡਾ ਗਿਆ ਵਾ, ਆਂਦਾ ਸੀ ਮੰਮੀ ਜਹਾਜ਼ ਤੇ ਚੜਨ ਤੋਂ ਪਹਿਲਾਂ ਫੋਨ ਕਰੂੰਗਾ, ਤੇ ਫੋਨ ਹੀ ਨਹੀਂ ਕੀਤਾ।
ਉਹ ਦੱਸਾਂ ਕੀ ਗੱਲ ਵਾ, ਚੇਤਾ ਚੂਤਾ ਭੁੱਲ ਗਿਆ ਹੋਣਾ, ਜਹਾਜ਼ ਦੇ ਵਿੱਚ ਨਹੀਂ ਕਹਿੰਦੇ ਮੋਬਾਈਲ ਕੰਮ ਕਰਦਾ।
ਅੱਛਾ।
ਆਹੋ।
ਨਹੀਂ, ਪਰ ਉਹਨੇ ਜਹਾਜ਼ ਤੇ ਥੋੜੀ ਚੜਿਆ ਹੋਣਾ। ਮੈਂ ਕਰਾਂ ਭਲਾ ਫੋਨ?
ਹੈਂ, ਵੇਖ ਭਲਾ।
ਮੇਰਾ ਤਾਂ ਲੱਗਦਾ ਹੀ ਨਹੀਂਗਾ।
ਤੇ ਫਿਰ ਹੁਣ ਕਿੱਥੋਂ ਲਾਉਣਾ ਮੈਂ, ਜੇ ਇੱਥੋਂ ਨਹੀਂ ਲੱਗਣ ਡਿਆ ਤੇ?
ਚੱਲ ਲੈ ਆ ਗਿਆ ਜੀ ਫੋਨ, ਕੀ ਤੁਹਾਡੇ ਮੁੰਡੇ ਦਾ ਹੀ ਹੋਵੇ। ਚੁੱਕਾ?
ਚੱਲ ਵੇਖਾਂ ਭਲਾ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਫੋਨ ਕਿਉਂ ਨਹੀਂ ਕੀਤਾ? ਮੇਰਾ ਤਾਂ ਜੀ ਘਬਰਾਉਣ ਡਿਆ ਸੀ।
ਸ਼ੁਕਰ ਆ ਮਾਲਕਾ, ਫੋਨ ਆਇਆ ਕਿਤੇ ਮੁੰਡੇ ਦਾ।
ਆਹੋ, ਅੱਛਾ ਅੱਛਾ, ਠੀਕ ਵਾ ਠੀਕ ਵਾ। ਅੱਛਾ, ਚੱਲ ਚੱਲ ਜੇ ਅੰਦਰ ਤੇ ਫਿਰ ਕਿੱਦਾਂ ਕਰੇਗਾ ਸਾਨੂੰ ਫੋਨ ਜੇ ਅੰਦਰ ਜਾ ਕੇ ਤੇਰਾ ਫੋਨ ਨਹੀਂ ਚੱਲਣਾ ਤੇ? ਸਾਨੂੰ ਕਿੱਦਾਂ ਪਤਾ ਲੱਗੂਗਾ ਪੁੱਤ? ਅੱਛਾ, ਚੱਲ ਫਿਰ ਮੇਰਾ ਪੁੱਤ ਕਰ ਦਵੀਂ ਕਿਸੇ ਦਾ ਫੋਨ ਲੈ ਕੇ, ਚੰਗਾ।
ਇਹਨੂੰ ਕਹਿ ਜਿੰਨਾ ਚਿਰ ਏਅਰਪੋਰਟ ਤੇ ਨਾ, ਓਨਾ ਚਿਰ ਫੋਨ ਕਰੀ ਜਾਈਂ ਮਾੜਾ ਪਤਲਾ ਜਦੋਂ ਜਹਾਜ਼ 'ਚ ਬਹਿਣ ਲੱਗਾ।
ਹਾਂ, ਆਹੋ, ਤੇ ਮੇਰਾ ਪੁੱਤ ਨਾ ਇੱਕ ਵਾਰੀ ਉੱਤਰ ਕੇ ਉੱਥੇ ਤਾਂ ਵੀ ਦੱਸਦੀ ਮੈਂ ਪਹੁੰਚ ਗਿਆ ਵਾਂ, ਚੰਗਾ। ਤੈਨੂੰ ਪਤਾ ਹੀ ਨਾ ਆਪਣੇ ਮਾਂ ਪਿਓ ਦਾ, ਸਾਡੇ ਤੇ ਪੁੱਤ ਹਾਲਾਤ ਦਾ ਤੈਨੂੰ ਪਤਾ ਹੀ ਆ, ਸਾਡਾ ਤੇ ਤੂੰ ਹੀ ਸਹਾਰਾ ਵਾ, ਅਸੀਂ ਤੇ ਮਰ ਜਾਂਗੇ। ਆਹੋ, ਚੱਲ ਪਰਮਾਤਮਾ ਦਾ ਹੱਥ ਸਿਰ ਤੇ ਆ ਪੁੱਤ, ਕੋਈ ਗੱਲ ਨਹੀਂ, ਘਬਰਾਵੀਂ ਨਾ ਤੂੰ। ਧਿਆਨ ਨਾਲ ਜਾਈ ਮੇਰਾ ਪੁੱਤ, ਚੰਗਾ।
ਮੋਹਰ ਮਹਾਰਾਜ ਲੱਗੀ ਪੁੱਛ।
ਗੱਲ ਕਰ ਲਾ ਆਪਣੇ ਪਿਓ ਨਾਲ ਥੋੜੀ ਜੀ। ਅੱਛਾ ਅੱਛਾ, ਅੰਦਰ ਜਾਣਾ ਵਾ, ਚੱਲ ਠੀਕ ਆ, ਚੰਗਾ, ਧਿਆਨ ਰੱਖੀ ਆਪਣਾ। ਚੰਗਾ ਪੁੱਤ, ਮੈਂ ਉਡੀਕਣ ਫੋਨ ਤੇਰਾ ਫੇਰ, ਚੰਗਾ ਚੰਗਾ। ਚੱਲ ਮਨ ਨੂੰ ਸਕੂਨ ਤੇ ਮਿਲਿਆ, ਆਂਦਾ ਅੰਦਰ ਚੱਲ ਚੱਲੇ ਆ, ਤੇ ਮੁੜ ਕੇ ਆਂਦਾ ਅੰਦਰ ਜਾ ਕੇ ਫੋਨ ਨੀਗਾ ਚੱਲਣਾ ਮੰਮੀ, ਤੇ ਫਿਕਰ ਨਾ ਕਰੀ।
ਕੀ ਕਹਿੰਦਾ? ਹੂੰ ਹੈਂ ਹੂੰ ਹੂੰ ਠੀਕ ਆ।
ਆਹੋ, ਚੱਲ ਸੱਚਿਆ ਪਾਤਸ਼ਾਹ ਠੀਕ ਠਾਕ ਮੇਰਾ ਪੁੱਤ ਪਹੁੰਚ ਜੇ।
ਚੱਲ ਜੀਵਨ ਇੰਨੀ ਗੱਲ ਆ ਵੀ ਚਲੋ ਪੈਸੇ ਤੇ ਲੱਗੇ ਥੋੜ੍ਹੇ ਬਹੁਤੇ ਜ਼ਿਆਦੇ, ਇਹ ਆ ਵੀ ਸਾਡਾ ਪੁੱਤ ਸੈੱਟ ਹੋ ਜਾਊਗਾ, ਠੀਕ ਨਹੀਂ? ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਵਧੀਆ ਕੰਮ ਹੋ ਜਾਣਾ ਉਹਦਾ।
ਵਧੀਆ ਤੇ ਹੋ ਜਾਊਗਾ, ਪਰ ਜਿੰਨਾ ਚਿਰ ਤੱਕ ਉੱਥੇ ਪਹੁੰਚ ਕੇ ਉੱਤਰ ਕੇ ਫੋਨ ਨਹੀਂ ਕਰਦਾ ਨਾ, ਮੈਨੂੰ ਚੈਨ ਨਹੀਂ ਆਉਣਾ।
ਹੈਂ ਹੂੰ ਹੂੰ ਉਹ ਚੱਲ ਕੋਈ ਨਹੀਂ, ਸੈਰਸ ਵੀ ਨਾਲ ਹੀ ਆ ਉਹਦੇ, ਐਡੀ ਘਬਰਾਉਣ ਵਾਲੀ ਗੱਲ ਕੋਈ ਨਹੀਂ ਗੀ।
ਸੈਰਸ ਤੇ ਨਾਲ ਹੀ ਆ, ਸੈਰਸ ਦੀ ਵੀ ਮੈਨੂੰ ਟੈਨਸ਼ਨ ਵਾ, ਉਹਦੀ ਕਿਹੜੀ ਮੈਨੂੰ ਥੋੜੀ ਆ।
ਚੱਲ ਕੋਈ ਗੱਲ ਨਹੀਂ। ਉਹ ਨਾਲੇ ਦੱਸਾਂ, ਇੱਥੋਂ ਇੱਕ ਦੋ ਜਣੇ ਜਾਂਦੇ ਆ, ਗਾੜੀ ਜਾ ਕੇ ਆਉਂਦੇ, ਬੰਦੇ ਬਥੇਰੇ ਇਕੱਠੇ ਹੋ ਜਾਂਦੇ ਆ ਉੱਥੇ।
ਚਲੋ ਮਾਲਕ ਵਧੀਆ ਹੀ ਕਰੂ ਸਾਰਾ ਕੁਛ, ਉੱਤੇ ਭਰੋਸਾ ਵਾ ਤੇ ਉੱਤੇ ਡੋਰਾ ਵਾ।
ਠੀਕ ਨਹੀਂ? ਆਹੋ, ਚੱਲ ਕੋਈ ਨਹੀਂ।
ਹਾਂ, ਚੱਲ ਚਾਹ ਕੱਪ ਬਣਾਵਾਂ।
ਮੈਂ ਨਾ ਹੈਂ ਮੈਂ ਨਾ ਮਾੜਾ ਜਿਹਾ ਕਾਦੀਆਂ ਨੂੰ ਜਾਣਾ ਵਾ, ਹੈਂ ਬੰਦੇ ਕਿਸੇ ਨਾਲ ਕੰਮ ਸੀ ਤੇ ਮੈਂ ਚੱਲ ਹੋਦਾ ਮੈਂ ਤੁਰਨਾ ਛੇਤੀ ਆ ਜਾਣਾ।
ਅੱਛਾ, ਪਰ ਛੇਤੀ ਆ ਜਾਇਓ, ਮੇਰਾ ਤੇ ਘਰ ਖਲੋਣ ਨੂੰ ਜੀ ਨਹੀਂ ਕਰਦਾ।
ਉਹ ਮੈਂ ਆ ਜਾਣਾ ਦਿਨ ਡੁੱਬਣ ਤੋਂ ਪਹਿਲੋਂ ਪਹਿਲੋਂ ਆ ਜਾਣਾ।
ਚਲੋ ਠੀਕ ਵਾ, ਮੈਂ ਵੀ ਘੁੱਟ ਚਾਹ ਬਣਾ ਕੇ ਪੀਵਾਂ, ਮੈਂ ਤਾਂ ਸਵੇਰ ਦੀ ਚਾਹ ਨਹੀਂ ਪੀਤੀ।
ਆਹੋ।
ਚੱਲ ਫੋਨ ਆਇਆ, ਆਵਾਜ਼ ਸੁਣੀ ਆਪਣੇ ਪੁੱਤ ਦੀ।
ਹੋ ਗਈ ਤਿਆਰੀ ਪੁੱਤ?
ਹਾਂਜੀ ਦਾਦੀ।
ਹੈਂ, ਹੋ ਗਈ ਆ।
ਬੜਾ ਕੁਛ ਇੱਥੇ ਬਥੇਰਾ ਸੀਗਾ, ਜ਼ਰੂਰ ਜਾਣਾ ਸੀ ਬਾਹਰ, ਤੂੰ ਇੱਥੇ ਰਹਿੰਦੋ।
ਚਲੋ ਮਜਬੂਰੀਆਂ ਹੀ ਆ ਘਰ ਦੀਆਂ।
ਹੈਂ? ਹਾਂ।
ਜਾਂ ਕਿਹਦਾ ਜਾਣ ਨੂੰ ਜੀਅ ਕਰਦਾ।
ਚਲੋ। ਚਲੋ ਛੇਤੀ ਹੁਣ ਆਵੀਂ ਮੁੜ ਕੇ, ਹੈਂ।
ਹਾਂਜੀ, ਮੇਰੇ ਵਰਗੇ ਪਤਾ ਨਹੀਂ ਕਿੰਨੇ ਗਏ ਹੋਣੇ ਆ।
ਹਾਂ, ਦਿਲ ਨੂੰ ਕੁਛ ਤਾਂ ਹੁੰਦਾ ਹੀ ਆ ਨਾ।
ਹਾਂਜੀ, ਚਲੋ ਚੱਲਦਾ ਵਾਂ।
ਠੀਕ ਆ।
ਉਹ ਆ ਗਈ ਗੱਡੀ ਹੁਣ।
ਠੀਕ ਆ, ਠੀਕ।
ਚਲੋ ਜਾਂਦਾ ਫਿਰ ਮੈਂ।
ਠੀਕ ਆ।
ਉਹ ਸੈਰਸ ਵੇਖ ਲਾ, ਆ ਫੇਰ ਉਹੀ ਗੱਲ ਹੋ ਗਈ ਨਾ, ਲਾ ਕੇ ਕਿੱਲਾ ਕਿੱਲਾ ਫਾਹੇ ਤੇ ਫੇਰ ਆਪਾਂ
ਉਹ ਯਾਰ ਮੈਨੂੰ ਤਾਂ ਸਨੀ ਵੀਰ, ਮੈਨੂੰ ਤਾਂ ਡਰ ਆਈ ਜਾਂਦਾ ਵੇਖ ਵੇਖ ਨਹਿਰ ਦੇ ਵਿੱਚ ਡੁੱਬ ਕੇ ਮਰ ਗਏ ਤੇ ਕਿੰਨੇ ਲੈਣ ਦੇਣਾ ਮਗਰ।
ਹੁਣ ਕਰਨਾ ਕੀ ਆ, ਇਹ ਦੱਸ ਮੈਨੂੰ।
ਉਹ ਮੈਨੂੰ ਕੀ ਪਤਾ ਕੀ ਕਰਨਾ ਭਰਾਵਾ, ਮੈਂ ਵੀ ਤੇਰੇ ਨਾਲ ਹੀ ਆ।
ਉਹ ਪਿੱਛੇ ਜਦੋਂ ਉਹਨੂੰ ਤਾਰਿਆ ਸੀ ਨਾ, ਸੁਣਾ ਦਿੱਤਾ ਵੀ ਨਦੀ ਪਾਰ ਕਰ ਲੋ, ਗਾੜੀ ਟੈਕਸੀ ਆ।
ਉਹ ਕਿੱਦਾਂ ਪਾਰ ਕਰਨੀ ਆ?
ਉਹ ਸੈਰਸਾ ਤੂੰ ਵੀ ਕੱਲਾ ਤੇ ਮੈਂ ਵੀ ਕੱਲਾ, ਤੇ ਮਾਮਾ ਘਰਦਿਆਂ ਰੁੱਲ ਜਾਣਾ ਮਗਰ।
ਨਾ ਸਾਡੇ ਕੋਲ ਕੋਈ ਫੋਨ ਤੇ ਨਾ ਕਿੱਥੇ ਅਸੀਂ ਆ ਗਏ, ਮੈਨੂੰ ਤਾਂ ਸਮਝ ਨਹੀਂ ਲੱਗਣ ਡਈ।
ਉਹ ਮਾਮਾ ਜਿੱਦਾਂ ਦਾ ਇੱਥੇ ਹਿਸਾਬ ਕਿਤਾਬ ਆ, ਇੱਥੇ ਤੁਹਾਨੂੰ ਉੱਦਾਂ ਕਿਸੇ ਚੁੱਕ ਕੇ ਲੈ ਆਣਾ। ਲੀੜਾ ਕੱਪੜਾ ਤੁਹਾਡਾ ਅੱਗੇ ਲੁੱਟਿਆ ਗਿਆ ਵਾ,
ਓਏ ਓਏ ਓਏ, ਪਨਾਮਾ ਜੰਗਲ ਜਿਹੜਾ ਸੁਣਿਆ ਸੀ ਆਪਾਂ
ਬਚਿਆ ਤੇ ਇੱਕ ਕੱਲੀ ਕੱਲੀ ਕਿੱਟ ਵਾ ਸਾਡੇ ਕੋਲ, ਉਹ ਵੀ ਜਿਹੜੀ ਹੱਥਾਂ 'ਚ ਸੀ।
ਆ ਇੱਥੇ ਇਹਦੇ 'ਚ ਮਗਰਮੱਛ ਹੋਇਆ ਨਾ ਕੋਈ, ਤੁਹਾਡਾ ਰਹਿਣ ਕੱਖ ਨੀ ਦੇਣਾ ਉਹਨੇ ਵਿੱਚ।
ਮਾਮਾ ਮਗਰਮੱਛ ਨੇ ਰਹਿਣ ਦੇਣਾ, ਰਾਤ ਇੱਥੇ ਰਹਿ ਗਏ, ਤੁਹਾਨੂੰ ਉੱਦਾਂ ਕਿਸੇ ਚੁੱਕ ਕੇ ਲੈ ਆਣਾ ਇੱਥੋਂ।
ਸਹੀ ਗੱਲ ਆ, ਕੋਈ ਕੀੜਾ ਮਕੌੜਾ ਲੜ ਗਿਆ ਜ਼ਹਿਰੀਲਾ ਤਾਂ ਉਹ ਮਰ ਜਾਣਾ ਇੱਥੇ ਪਏ ਪਏ ਹੀ। ਮੇਰੀ ਤਾਂ
ਹੁਣ ਇਹ ਸੋਚ, ਗੱਲ ਸੋਚ ਵੀ ਪਾਰ ਕਿੱਦਾਂ ਕਰਨੀ ਆ।
ਇੱਥੇ ਰੱਸੀ ਰੁੱਸੀ ਵੇਖ, ਕੋਈ ਹੈ ਤਾਂ ਨਹੀਂ ਬੰਨੀ ਤੇ ਨਹੀਂ ਨਾਲ ਕਿਸੇ ਨੇ?
ਰੱਸੀ ਗਾੜੀ ਸੂਆ ਪਾਰ ਕਰਨ ਲੱਗਾ।
ਤੇ ਨਹਿਰ ਕਿਹੜੀ ਨਿੱਕੀ ਆ ਕੁੜੀ ਆ ਵੀ।
ਮੇਰੀ ਗੱਲ ਸੁਣ, ਐਦਾਂ ਨਹੀਂ ਉਹ ਗੱਲ ਬਣਨੀ, ਹੌਸਲਾ ਰੱਖ। ਆ ਲਾਹ ਬੈਗ ਜਾਂ ਮੋਢੇ ਤੋਂ ਇੱਥੋਂ, ਐਦਾਂ ਨਹੀਂ ਗੱਲ ਬਣਨੀ।
ਓਏ ਰਹਿਣ ਦੇ ਮੋਢੇ ਤੇ ਹੀ।
ਮਾਮਾ ਰਾਤ ਪੈ ਚੱਲੀ ਤੂੰ।
ਮੇਰੀ ਗੱਲ ਸੁਣ, ਇਹਨੂੰ ਰਹਿਣ ਦੇ ਮੋਢੇ ਤੇ ਮੇਰੇ। ਇਹੋ ਤੇ ਰਹਿ ਗਿਆ ਕੋਲ ਇੱਕ ਕਿੱਟ ਵਾ, ਉਹ ਖਰੇ ਅਗਲੇ ਪਾਸੇ ਉਹਨਾਂ ਰੱਖੀ ਆਪਣੀ ਟੈਕਸੀ 'ਚ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਸੈਰਸ, ਏਜੰਟ ਦੇ ਵੇਖੀ ਮੈਂ ਧੂਣਾ ਕਿੱਦਾਂ ਫੜ ਕੇ ਉਹਨੂੰ।
ਓਏ ਉਹ ਕੋ ਜਾਵਾਂਗੇ ਤੇ ਧੂਵਾਂਗੇ ਭਰਾਵਾ, ਇੱਥੇ ਮਰ ਜਾਣਾ ਪਹਿਲਾਂ ਹੀ।
ਉਤਰਾਂ ਮੈਂ ਥੱਲੇ, ਕਰਾਂ ਸ਼ੁਰੂ।
ਨਾ ਨਾ ਉਤਰੀ ਨਾ, ਮੈਨੂੰ ਤਾਂ ਡਰ ਆਉਣ ਡਿਆ ਵੇਖ ਕੇ।
ਉਹ ਡਰ ਇੱਥੋਂ ਨਾ ਪਾਰ ਕੀਤੀ ਤੇ ਇੱਥੋਂ ਸਾਨੂੰ ਕਈ ਜਾਨਵਰ ਨੇ ਖਾ ਜਾਣਾ ਆਣ ਕੇ।
ਤੇ ਕੱਪੜੇ ਵੀ ਕੋਲ ਇਹੋ ਹੀ ਆ ਭਰਾਵਾ, ਮੁੜ ਕੇ ਗਾਂਹ ਕਿੱਦਾਂ ਜਾਣਾ ਈ ਓ।
ਮੇਰੀ ਗੱਲ ਸੁਣ, ਆਪਣੀ ਸੂਬੇਦਾਰੀ ਚੋਂ ਬਾਹਰ ਆ ਵੀਰ ਹੁਣ, ਠੀਕ ਆ? ਇਹ ਕੱਪੜੇ ਵੀ ਗਿੱਲੇ ਹੋਣੇ ਆ, ਮੈਲੇ ਵੀ ਹੋਣੇ ਆ।
ਮੈਂ ਨਾ ਬੁਖਾਰ ਚੜ ਗਿਆ ਸਿਰੇ ਤੇ, ਤੁਰਿਆ ਫੇਰ ਨਹੀਂ ਉਹ ਜਾਣਾ।
ਉਹ ਤੇਰਾ ਦਿਮਾਗ ਠੀਕ ਆ ਤੇਰਾ? ਤੂੰ
ਮੇਰੀ ਸੁਣ ਗੱਲ, ਉਹ ਤਾਰ ਲਮਕਦੀ ਉੱਥੇ ਇੱਕ।
ਮੇਰੀ ਸੁਣ ਲੈ ਗੱਲ ਸੈਰਸ, ਮੇਰੇ ਕੋਲ ਜੋ ਕੁ ਹੈਗਾ ਸੀ ਮੈਂ ਦੇ ਆਇਆ ਹੀ ਆ। ਮੈਨੂੰ ਭਾਵੇਂ ਇਹੋ ਜਿਹੀਆਂ 10 ਨਦੀਆਂ ਪਾਰ ਕਰਨੀਆਂ ਪੈਣ, ਮੈਂ ਕਰਨੀਆਂ ਹੀ ਆ।
ਉਹ ਭਰਾਵਾ ਤੂੰ ਮੇਰੇ ਕੋਲ ਕਿੱਲਾ ਲੈ ਲਈ, ਮੈਂ ਦੱਸਾਂ ਹੁਣ ਮੈਨੂੰ ਤਾਂ ਡਰ ਆਈ ਜਾਂਦਾ ਵੇਖ ਵੇਖ, ਮੈਂ ਕੀ ਕਰਾਂ
ਮੇਰੀ ਗੱਲ ਸੁਣ, ਤੇਰੇ ਕੋਲ ਪਿੱਛੇ ਦਾ ਰਾਹ ਹੈਗਾ ਜਾਣ ਨੂੰ?
ਯਾਰ।
ਹੈਗਾ?
ਪਤਾ ਹੀ ਕੱਖ ਨੀਗਾ ਪਿੱਛੇ ਕਿੱਧਰ ਨੂੰ ਤੇ ਕਿੱਧਰ ਨੂੰ ਲੈ ਆਏ ਸਾਨੂੰ।
ਮੈਂ ਤਾਂ ਨਹੀਂ ਘਰ ਮੁੜਨਾ, ਤੂੰ ਜਾਣਾ ਵਾ ਵੀਰ, ਚੱਲ ਚੱਲ ਜਾ ਜਾ।
ਚੱਲ ਮੇਰੀ ਗੱਲ ਸੁਣ, ਚੱਲ ਹੋ ਫਿਰ ਗਾਂਹ।
ਹਾਂ, ਮੇਰੇ ਕੋਲ ਤਾਂ ਪਿੱਛੇ ਕੱਖ ਵੀ ਨਹੀਂ ਆ, ਸਮਝੀ ਗੱਲ?
ਉਹ ਤਾਂ ਮੇਰੀ ਗੱਲ ਸੁਣ ਇੱਥੋਂ।
ਮੈਨੂੰ ਇਹੋ ਜਿਹੀਆਂ 10 ਵੀ ਨਦੀਆਂ ਪਾਰ ਕਰਨੀਆਂ ਪੈਣਗੀਆਂ, ਮੈਂ ਤਾਂ ਵੀ ਕਰਨੀਆਂ ਵਾ।
ਉਹ ਭਰਾਵਾ,
ਤੂੰ ਆਉਣਾ ਮੇਰੇ ਨਾਲ ਆ ਜਾ, ਨਹੀਂ ਆਉਣਾ ਤੇ ਉਹ ਜਾਂਦਾ ਹੀ ਉਹ ਰਾਹ ਲੱਭਦਾ ਤੇ ਪਿੰਡ ਨੂੰ ਚੱਲ ਜਾ।
ਉਹ ਨਹੀਂ ਹੁਣ ਇੱਥੋਂ ਤੱਕ ਤੇਰੇ ਨਾਲ ਆ ਗਿਆ ਤੇ ਗਾਂਹ ਤੇਰੇ ਨਾਲ ਹੀ ਜਾਣਾ ਵਾ।
ਚੱਲ ਫਿਰ ਮੈਂ ਚੱਲਿਆ ਈ ਓ।
ਚੱਲ ਫਿਰ ਹੋ ਗਾਂਹ, ਹੱਥ ਫੜ ਲਈ ਹੁਣ ਮੇਰਾ, ਹੱਥ ਨਾ ਛੁੱਟ ਜੇ, ਪਾਣੀ ਬੜਾ ਤੇਜ਼ ਈ ਓ।
ਸੈਰਸ, ਉਹ ਕੱਪੜੇ ਤੇ ਸੁੱਕ ਗਏ ਈ ਓ, ਪਾ ਤੇ ਹੁਣ ਅੱਗੇ ਵਧੀਏ ਮਾਮਾ।
ਉਹ ਮੈਂ ਤੇ ਆ ਮਸਾਂ ਸੁਕਾ ਕੇ ਆਇਆ ਭਰਾਵਾ, ਵੇ ਤੱਕ ਨੁੱਚਣ ਡਈ ਓਏ। ਚੱਲ ਛੇਤੀ ਪਾ ਕਮੀਜ਼, ਚੱਲ ਤੁਰ ਪਾ ਤੁਰ ਪਾ।
ਉਹ ਖਲੋ ਰਿਹਾ, ਬਟਨ ਦੇ ਬੰਦ ਕਰ ਲੈਂਦੇ।
ਐ
ਪਹਿਲੋਂ ਮਾਮਾ ਵੜਦਾ ਨਹੀਂ ਸੀ ਵਿੱਚ ਤੇ ਹੁਣ ਛੇਤੀ ਤੈਨੂੰ ਕਾਹਲੀ ਪੈ ਗਈ ਆ।
ਓਏ ਐ ਨੂੰ ਜਾਣਾ ਵਾ?
ਅਮਰੀਕਾ ਆ ਗਿਆ ਈ ਗਾੜੀ।
ਓਏ ਇਹ ਕਿੱਥੇ ਅਮਰੀਕਾ ਆ ਗਿਆ ਵਾ? ਐ ਨੂੰ ਜਾਣਾ ਵਾ?
ਉਹ ਰੁਕ ਜਾ ਯਾਰ।
ਚੱਲ ਤੁਰ ਤੇ ਸਹੀ, ਗਾਂਹ ਤੇ ਹੋ, ਹਾਂ ਹੋ ਜਾ, ਹਾਂ
ਉਹ ਏਦਾਂ ਕਰਨੀ, ਸਾਨੂੰ ਕੱਪੜੇ ਦੋ ਦੋ ਦੇ ਦਿੰਦੇ ਹੋ।
ਹੋ ਜਾ, ਧਿਆਨ ਨਾਲ ਮੈਂ ਡਿੱਗ ਪੈਣਾ ਈ ਓ।
ਆ ਜਾ ਯਾਰ, ਬਾਂਹ ਫੜ।
ਹੋ ਜਾ।
ਉਹ ਆ ਯਾਰ ਕੀ ਆ ਤੇ ਨਦੀ ਨੂੰ ਗਾੜੀ ਮਾੜਾ ਹਾਲਾਤ ਵਾ। ਟੈਕਸੀ ਕਿੱਥੇ ਆ ਇੱਥੇ? ਉਹ ਰਾਤ ਇੱਥੇ ਰੁਕਣ ਦਾ ਬਣਾਈਏ ਜੁਗਾੜ।
ਉਹ ਅਸੀਂ ਇੱਥੇ ਪਿਕਨਿਕ ਮਨਾਉਣ ਆਏ ਆ, ਤੇਰਾ ਕੀ ਗੱਲਾਂ ਕਰਨਾ, ਰਾਤ ਕਿੱਦਾਂ ਰੁਕਣਾ ਭਰਾਵਾ, ਕੋਈ ਲੜ ਗਿਆ ਨਹੀਂ ਤੇ ਮਰ ਜਾਣਾ ਹੀ।
ਮੇਰੀ ਗੱਲ ਸੁਣ, ਤੂੰ ਗਾੜੀ ਭੂਆ ਦੇ ਵਿਆਹ ਆਇਆ ਵਾ, ਕਿੱਧਰ ਨੂੰ ਜਾਣਾ ਈ ਗਾੜੀ?
ਸਨੀ ਵੀਰ ਹੁਣ ਕੀ ਕਰੀਏ?
ਹਾਂ ਉਹ ਇੱਧਰ ਆ ਯਾਰ।
ਹਾਏ ਸਾਡੇ ਤੇ ਕੋਲ ਵੀ ਇੱਕ ਬ੍ਰੈਡ ਦਾ ਪੈਕਟ ਰਹਿ ਗਿਆ ਵਾ, ਅਸੀਂ ਕੀ ਕਰਨਾ ਇਹਨੂੰ?
ਓਏ ਆ ਜਾ ਯਾਰ, ਤੂੰ ਬ੍ਰੈਡ ਨੂੰ ਰੋਈ ਜਾਂਦਾ ਵਾ।
ਮੱਛਰ ਵੇਖ ਕਿੰਨਾ ਇੱਥੇ,
ਆ ਜਾ ਆ ਜਾ। ਆਵਾਜ਼ਾਂ ਕਿੱਦਾਂ ਦੀਆਂ ਆਉਂਦੀਆਂ ਵਾ?
ਉਹ ਸ਼ੇਰ ਸ਼ਾਰ ਆ ਕੇ ਪੈ ਗਿਆ ਤੇ ਕੀ ਕਰਾਂਗੇ ਇੱਥੇ?
ਮੱਛਰ ਵੇ ਕਿਹੜਾ ਕਿਹੜਾ ਤਗੜਾ ਈ।
ਮੱਛਰ ਭਰਾਵਾ ਮੈਂ ਦੱਦੀਆਂ ਬਾਹਾਂ ਵਾਲੀ ਪਾਈ, ਮੈਨੂੰ ਤਾਂ ਰੋਣ ਆਉਣ, ਮੈਂ ਕੀ ਕਰਾਂ ਹੁਣ ਇੱਥੇ ਦੱਸ।
ਏਦਾਂ ਗੱਲ ਨਹੀਂ ਬਣਨੀ। ਉਹ ਇਹੋ ਜਿਹੇ ਜੰਗਲਾਂ ਦੇ ਵੇਖਿਆ ਫਿਲਮਾਂ 'ਚ ਤੇ ਡੋਂਕਰ ਆ ਜਾਂਦੇ, ਸਾਡੇ ਵੱਲ ਤੇ ਕੋਈ ਡੋਂਕਰ ਵੀ ਨਹੀਂ ਆਉਣ ਡਿਆ।
ਉਹ ਏਜੰਟ ਨੂੰ ਕਿਹਾ ਭਰਾ ਕੋਈ ਡੌਂਕਰ ਹੀ ਭੇਜ ਦੇ।
ਕਿੱਦਾਂ ਕਵਾਂ, ਤਾਰ ਪਾਵਾਂ ਉਹਨੂੰ, ਚਿੱਠੀ ਲਿਖਦਾ ਵਾਂ, ਪਹੁੰਚ ਜੂਗੀ ਮਰਨ ਤੋਂ ਬਾਅਦ।
ਉਹ ਵੇ ਸਾਹਮਣੇ ਲਾਸ਼ਾਂ।
ਇੰਨਾ ਚੰਗੇ ਇੱਥੇ ਪੱਠੇ ਪਾਣ ਦੇ ਬਾਪੂ ਨੇ ਚੰਗੇ ਨਹੀਂ ਸੀ।
ਮੈਂ ਤੇ ਕਹਿੰਦਾ ਸਾਰੀ ਉਮਰ ਪੱਠੇ ਪਾਉਂਦੇ ਰਹਿੰਦੇ ਚੰਗਾ ਸੀ, ਆ ਮਰਨ ਨੂੰ ਤਾਂ ਚੰਗਾ।
ਬਾਪੂ ਆਂਦਾ ਸੀ ਉਹ ਮਾੜੀ ਮੋਟੀ ਕੰਟਰੀ ਚੱਲ ਜਾ, ਓਏ ਆਹ ਦਿਨ ਤਾਂ ਨਾ ਵੇਖਣੇ ਪੈਂਦੇ। ਰਾਤ ਕਦੀ ਘਰੋਂ ਬਾਹਰ ਨਹੀਂ ਰਿਹਾ, ਜੰਗਲ 'ਚ ਰਹਿ ਲਾਂਗੇ।
ਮੇਰੀ ਸੁਣ ਗੱਲ, ਹੁਣ ਗਾਂਹ ਸ਼ਾਂ ਹੋਵੇ ਤੇ ਮਾੜੇ ਮੋਟੇ ਧੂਣੀ ਤੇ ਲਾ ਇੱਥੇ ਕੋਈ ਪੱਥਰ ਪੁੱਥਰ ਨੂੰ ਮਾਰ ਕੇ ਸੱਟ ਕੋਈ।
ਮੈਂ ਗਾੜੀ ਆਦਮਾ ਨਾ ਮੈਂ ਨਾ ਪੱਥਰ ਨੂੰ ਸੱਟ ਮਾਰ, ਆਹ ਰਗੜੀਏ ਪੱਥਰ, ਆਹ ਉੱਠ। ਤੂੰ ਹੀ ਮਾਮਾ ਮੇਰੇ ਮੋਢੇ ਤੇ ਬੰਦੂਕ ਰੱਖਦਾ।
ਮੇਰੀ ਗੱਲ ਸੁਣ, ਇੱਥੇ ਕੋਈ ਜਾਨਵਰ ਜੁਨਵਰ ਲੱਭ, ਮਾੜਾ ਮੋਟਾ ਤੱਤਾ ਤੁੱਤਾ ਕਰਕੇ ਤੇ ਬ੍ਰੈਡ ਨਾ ਖਾ ਲਈਏ, ਬ੍ਰੈਡ ਕੱਲਿਆਂ ਨਾਲ ਨਹੀਂ ਉਹ ਕੁਛ ਬਣਨਾ।
ਹਾਂ ਓਏ ਤੂੰ ਮੇਰੀ ਗੱਲ ਸੁਣ, ਢਿੱਡ ਭਰਨ ਦੀ ਸੋਚ, ਗਾੜੀ ਭੈਣ ਮੀਟ ਬਣਾਉਣ ਦੀ ਸੋਚਣ ਡਿਆ ਵਾ। ਆ ਜਾ ਆ ਜਾ। ਏਦਾਂ ਕਰ, ਮੈਂ ਕੋਈ ਜੁਗਾੜ ਲੱਭਦਾ ਲੱਕੜਾਂ ਲੁੱਕੜਾਂ
ਉਹ ਵੇਖ ਹੱਡੀਆਂ ਪਈਆਂ ਈ,
ਮਾੜਾ ਮੋਟਾ ਜਿਹਾ ਨਾ।
ਉਹ ਵੇ ਉਹ ਪਿੰਜਰ ਪਿਆ ਈ, ਉਹ ਵੇ ਉਹ ਤੇਰਾ ਭਲਾ ਹੋ ਜੇ ਕਿਤੇ।
ਅੱਗ ਬਾਲੀਏ ਮਾੜੀ ਮੋਟੀ ਲਾਗੇ, ਅੱਗ ਬਾਲੀਏ।
ਹੈਂ ਉਹ ਮੈਂ ਕਿਹੜਾ ਘਰੋਂ ਲੈਟਰ ਲੈ ਕੇ ਆਇਆ ਵਾਂ।
ਅੱਗ ਦੇ ਵਿੱਚ ਮੈਂ ਪਤਾ ਕੀ ਸੁਣਿਆ ਵਾ, ਅੱਗ ਦੇ ਵਿੱਚ ਕੋਈ ਜਾਨਵਰ ਨਹੀਂ ਲਾਗੇ ਆਉਂਦਾ।
ਹਾਂ ਮੈਂ ਵੀ ਆਹੋ ਤੈਨੂੰ ਗੱਲ ਕਹਿਣ ਲੱਗਾ ਸੀ।
ਏਦਾਂ ਸੁਣ ਗੱਲ, ਤੂੰ ਕਰ ਲੱਕੜਾਂ ਦਾ ਇੰਤਜ਼ਾਮ ਤੇ ਮੈਂ ਅੱਗ ਬਾਲਣ ਦੀ ਸੋਚਦਾ ਕਿੱਦਾਂ ਬਾਲਣੀ ਆ। ਚੱਲ ਇੱਥੇ ਮਿਲਣਾ ਹੀ ਆਪਾਂ ਹੁਣ।
ਤੂੰ ਨਾ ਮੇਰੀ ਗੱਲ ਸੁਣ, ਦੂਰ ਨਾ ਜਾਈਏ ਕਿਤੇ।
ਮੇਰੀ ਗੱਲ ਸੁਣ, ਉਹਨੇ ਕਿ ਕਦਮ ਮਿਣ ਕੇ ਜਾਵੀਂ, ਜਿਹੜੇ ਫੇਰ ਮੁੜਦੇ ਨਾ ਆਪਾਂ ਇੱਥੇ ਆਈਏ।
ਚੱਲ ਇੱਥੇ ਤੱਕ ਮੈਂ ਆਇਆ ਵਾਂ, ਇੱਥੋਂ ਤੱਕ ਤੂੰ ਚੱਲ ਜਾ।
ਚੱਲ ਜਾ ਛੇਤੀ ਕਰ ਮੇਰਾ ਵੀਰ।
ਆਹੋ
ਓਏ ਆ ਈ ਉਹੀ ਗੱਲ, ਉਹ ਜੋ ਫਿਲਮਾਂ 'ਚ ਵੇਖੀਦਾ ਕਹੀਦਾ ਝੂਠ ਬੋਲਦੇ ਆ। ਆ ਵੇ ਹੱਡ ਪਏ ਵਿਚਾਰਿਆਂ ਦੇ ਉਦਾਂ ਹੀ।
ਸਨੀ ਵੀਰ, ਮੈਨੂੰ ਬੜਾ ਡਰ ਆਉਣ ਡਿਆ, ਵੇਖ ਵੇ ਕਿਤੇ ਅਸੀਂ ਨਾ ਇੱਥੇ ਮਰ ਕੇ ਰਹਿ ਜਾਈਏ।
ਉਹ ਭਰਾਵਾ ਆ ਜਾ, ਇਕੱਠੇ ਹੀ ਚੱਲੀਏ, ਅੱਡ ਅੱਡ ਨਹੀਂ ਉਹ ਕੰਮ ਹੋਣੇ, ਇਹ ਤੇ ਥਾਈਂ ਥਾਈਂ ਹੱਡ ਪਏ ਇਹੋ ਜੇ। ਆ ਜਾ, ਆ ਜਾ ਮੇਰਾ ਵੀਰ, ਧਿਆਨ ਨਾਲ। ਉਹ ਕੱਲੇ ਕੱਲੇ ਮਾਮਾ ਹੈਗੇ, ਮਾਮਾ ਸਾਡੀ ਨੇ ਕੀ ਬਹਾਨਾ ਮਗਰੋਂ।
ਮੇਰੀ ਸੁਣ ਗੱਲ, ਇੱਥੇ ਆ ਵਿਹਲਾ ਥਾਂ ਹੀ ਮਾੜਾ ਜਿਹਾ, ਇੱਥੇ ਰਹਿ ਲਈਏ ਮੈਂ ਨਾ।
ਉਹ ਸੈਰਸ, ਉਹ ਥੱਲੇ ਗੁਜ਼ਾਰਾ ਨਹੀਂ ਹੋਣਾ।
ਹੈਂ? ਉੱਤੇ ਵੇਖ ਲਾ, ਕੋਈ ਸੱਪ ਸੁੱਪ ਨਾ ਮੂੰਹ 'ਚ ਡੇ ਪਏ ਆ ਕੇ ਉੱਤੋਂ।
ਉਹ ਥੱਲੇ ਗੁਜ਼ਾਰਾ ਨਹੀਂ ਹੋਣਾ। ਓਏ ਉਹ ਸਿਰ ਪਿਆ, ਓਏ ਉਹ ਵੇਖ।
ਹਾਂ ਏ
ਉਹ ਸੈਰਸ, ਕੋਈ ਜਗ੍ਹਾ ਹੋਰ ਲੱਭੀ ਆ, ਛੇਤੀ ਇੱਧਰ ਆ ਯਾਰ ਤੂੰ ਭੈਣ, ਮੇਰਾ ਨਹੀਂ ਜੀ ਕਰਦਾ ਇੱਥੇ ਰਹਿਣ ਨੂੰ। ਥੱਲੇ ਨਹੀਂ ਲੰਮੇ ਪੈਣਾ, ਆ ਰੁੱਖ ਤੇ ਚੜ ਜੀਏ ਤੇ ਬਹਿ ਬੂ ਕੇ ਰਾਤ ਕੱਟੀਏ ਕਿਸ ਤਰ੍ਹਾਂ। ਆ ਜਾ।
ਮੇਰੀ ਗੱਲ ਸੁਣ ਲਾ, ਰੁੱਖ ਨਿੱਕਾ ਹੀ ਓਏ ਤੇ ਨਾ ਜਿਹੜੀ ਕੋਈ ਨੇ ਲਾ ਲੈਣਾ ਈ ਸਾਨੂੰ ਚੜਿਆ ਹੀ।
ਓਏ ਤੇ ਹੋਰ ਮਾਮਾ ਤੂੰ ਗਾੜੀ ਬਹੁਤ ਤਕੜਾ ਸਪਾਈਡਰਮੈਨ ਚੜ ਜਾਣਾ ਤਾਂ। ਆ ਜਾ ਗਾਂ, ਓਏ ਆ ਜਾ, ਐਵੇਂ ਨਾ ਇਦਾਂ ਕਰਿਆ ਕਰ ਤੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹ ਯਾਰ ਉਹ ਕਿੱਥੇ ਆ ਉਹ ਜਿਹੜੀ ਗੱਡੀ ਆਂਦੇ ਆਉਣੀ ਆ?
ਗੱਡੀ ਆ ਗਈ ਆ, ਆ ਜਾ ਹੁਣ, ਚੜਿਆ ਮੇਰੇ ਮਗਰ ਮਗਰ।
ਹੈਂ? ਰੁੱਖ ਮਾੜਾ ਭਾਰ ਜ਼ਿਆਦਾ ਡਿੱਗ ਪੈਣਾ ਈ ਉਹ।
ਓਏ ਆ ਜਾ ਗਾਂ, ਡੇਪੂਗਾ ਤੇ ਕੋਈ ਨਹੀਂ ਹੁੰਦਾ।
ਹੈਂ?
ਆ ਜਾ, ਜਾਨਵਰ ਆ ਗਿਆ ਨਾ ਤੇ ਵੀ ਨਹੀਂ ਲੱਭਣਾ।
ਆਹੋ ਇੱਥੇ ਰਾਤ ਕੇ ਰਹਿਣਾ ਪੈਣਾ ਵਾ।
ਇੱਥੇ ਬਹਿ ਕੇ ਰਾਤ ਕੱਢਦੇ ਆ।
ਹੈਂ, ਮੈਂ ਖਲੋਤਾ ਰਹਿਣਾ, ਖਲੋਇਆ ਫਿਰ ਮੈਨੂੰ ਖਲੋਣ ਦੇ ਘੜੀ।
ਆ ਜਾ ਯਾਰ ਉੱਤੇ ਤਾਂ ਆ ਜਾ ਹੋਰ, ਇੱਥੇ ਤੇ ਲੱਤ ਫੜ ਲੈਣੀ ਉਹਨੇ।
ਅੱਧਾ ਅੱਧਾ ਘੰਟਾ ਖਲੋ ਕੇ ਬਹਿ ਕੱਟ ਲਈਏ ਰਾਤ ਹੁਣ। ਹੈਂ? ਮੈਨੂੰ ਪਤਾ ਮੈਂ ਲੱਤ ਤੇ ਫੜੀ ਜਾਣੀ ਆ। ਆਏ ਓਏ
ਉਹ ਸੈਰਸ, ਉਹ ਆਵਾਜ਼ ਆਉਂਦੀ ਤੈਨੂੰ ਸੁਣਦੀ ਓ?
ਉਹ ਕੋ ਦੋ ਬੰਦੇ ਤੁਰੇ ਆਉਣ ਡਏ ਈ ਓ।
ਏਦਾਂ ਕਰ, ਉਤਰ ਉੱਥੇ ਸਾਈਡ ਤੇ ਹੋਈਏ,
ਉੱਤਰ ਛੇਤੀ ਉੱਤਰ, ਛੇਤੀ ਉੱਤਰ, ਛੇਤੀ ਉੱਤਰ।
ਸਾਈਡ ਤੇ ਉਹ ਮੈਨੂੰ ਕਾਲੇ ਲੱਗਦੀ।
ਓਏ ਉਹਨੇ ਹੱਥ ਕੋ ਫੜਿਆ ਈ ਓ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਭੱਜ ਕਿੱਧਰ ਵੜ ਗਈ ਕਿਤੇ।
ਆ ਜਾ।
ਨਾ ਕਰੋ ਵੀਰ ਜੀ, ਨਾ ਕਰੋ ਵੀਰ ਜੀ, ਨਾ ਕਰੋ ਵੀਰ ਜੀ,
ਗੋ ਗੋ ਗੋ। Two two sit down.
ਨਾ ਕਰੋ ਵੀਰ ਜੀ।
No running. ਓਏ ਉਹਨੂੰ ਬਾਲ ਕੇ ਉੱਥੇ ਕਿੱਥੇ ਗਿਆ ਵਾ?
ਕਿੱਥੇ ਚਲ ਗਿਆ ਵਾ?
ਉਹ ਮੈਨੂੰ ਤਾਂ ਸਾਡੇ ਨਾਲ ਦਾ ਲੱਗਦਾ।